ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਲੈ ਆਜੋ ਮੇਰਾ ਵੀਰ ਜੁੜ ਜੋ ਕਰਾਂ ਤੇ ਗੱਲਾਂ ਆਪਾਂ ਕਰਨੀਆਂ ਨੇ ਪੰਜ ਚਾਰ ਇੱਕ ਤਾਂ ਪਠਾਨ ਮਾਜਰੇ ਨੇ ਦਿੱਲੀ ਦੇ ਲਟੇਰਿਆਂ ਨੂੰ ਜਿਹੜਾ ਤਾਪ ਚੜਾਇਆ ਉਹਦੇ ਬਾਰੇ ਗੱਲ ਕਰਨੀ ਆ ਦੂਜਾ ਡੀਸੀ ਲੁਧਿਆਣੇ ਨੇ ਡੈਂਗਾ ਬੰਦ ਕਰਨ ਦੇ ਹੁਕਮ ਚਾੜੇ ਆ ਤੇ ਤੀਜਾ ਅਸੀਂ ਫਾਜ਼ਿਲਕਾ ਹਲਕੇ ਦੇ ਵਿੱਚ ਆਂ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਆਂ ਇਹਦਰ ਹਾਲਾਤ ਕੀ ਨੇ ਜਾਂ ਹੋਰ ਜਿਹੜੀਆਂ ਹਨਾਂ ਬਾਰੇ ਗੱਲਾਂ ਬਾਤਾਂ ਕਰਨੀਆਂ ਬੜੀ ਜ਼ਰੂਰੀ ਤੇ ਬੜੀਆਂ ਅਹਿਮ ਗੱਲਾਂ ਨੇ ਸੋ ਮੇਰਾ ਵੀਰ ਜੁੜਦੇ ਜਾਇਓ ਤੇ ਆਪਾਂ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਨੇ ਜਿਹੜੀ ਗੱਲ ਨੂੰ ਲੈ ਕੇ ਮੈਂ ਸ਼ੁਰੂ ਕਰਨ ਲੱਗਾ ਹਾਂ ਗੱਲ ਪਠਾਨ ਮਾਜਰਾ ਹਰਮਿੰਦਰ ਸਿੰਘ ਪਠਾਨ ਮਾਜਰਾ ਜਿਹੜਾ ਢੇੜੀ ਤੁਰਿਆਲਾ ਦਿੱਲੀ ਦੇ ਟੇਰਿਆਂ ਨੂੰ ڈاکੂਆਂ ਨੂੰ ਕਿ ਕਿਸ ਤਰੀਕੇ ਨਾਲ ਉਹ ਪੰਜਾਬ ਨੂੰ ਲੁੱਟ ਰਹੇ ਨੇ ਜਦੋਂ ਅਸੀਂ ਬੋਲਦੇ ਸੀ ਨਾ ਵੀ ਦਿੱਲੀ ਆਏ ਲੁੱਟ ਕੇ ਖਾ ਗਏ ਪੰਜਾਬ ਨੂੰ ਤਾਂ ਜਿੰਨੇ ਵੀ ਬੌਕਰ ਦੇ ਭਗਤਾਂ ਸਾਨੂੰ ਗਾਲਾਂ ਕੱਢਦੇ ਸੀ ਹੁਣ ਤਾਂ ਕੋਈ ਸ਼ੱਕ ਨਹੀਂ ਰਹਿ ਗਈ ਹੁਣ ਤਾਂ ਗਵਾਸ਼ ਨਹੀਂ ਰਹਿ ਗਈ ਕੋਈ ਕਹਲੇ ਵੀ ਕੋਈ ਜਿਹੜੀ ਕਸਰਾ ਤੁਹਾਨੂੰ ਨਜ਼ਰ ਆਉਂਦੀ ਆ ਵੀ ਹਾਲੇ ਵੀ ਕੋਈ ਘਾਟ ਆ ਹੁਣ ਤਾਂ ਸਾਫ਼ ਤੌਰ ਤੇ ਹਰਮੀਤ ਪਠਾਨ ਮਾਜਰੇ ਨੇ ਗੱਲ ਕਹੀ ਤੀ ਵੀ ਸਾਰਾ ਕੰਟਰੋਲ ਦਿੱਲੀ ਦਾ ਹੈ ਕੋਈ ਗੱਲ ਬਾਤ ਆ ਉਹ ਦਿੱਲੀ ਤੋਂ ਹੁੰਦੀ ਐ ਤਾਂ ਹੁਣ ਤਾਂ ਹਲੇ ਵੀ ਜੇ ਸਾਡੇ ਦਿਮਾਗ ਦੇ ਵਿੱਚ ਤੂੜਾ ਭਰਿਆ ਹੋਇਆ ਹਲੇ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਦਿੱਲੀ ਵਾਲੇ ਲਟੇਰੇ ڈاکੂ ਚੋਰ ਕਿਵੇਂ ਇਹਨਾਂ ਦੇ ਗਲਬਾ ਪਾ ਕੇ ਕਿਵੇਂ ਸਾਡੇ ਜੱਲੀ ਇਨਕਲਾਬੀ ਮੁੱਖ ਮੰਤਰੀ ਦੇ ਸਿਰ ਤੇ ਉੱਤੇ ਬੈਠੇ ਆ ਤੇ ਚੂਨੀ ਕਰ ਦਿੰਦੇ ਉਹਨੂੰ ਇਹ ਤੁਸੀਂ ਦੇਖ ਲਓ ਹੁਣ ਤਾਂ ਪਠਾਨ ਮਾਜਰਾ ਕਹਿ ਰਿਹਾ ਜਿਹੜੀ ਗੱਲ ਮੈਂ ਕਹਿ ਰਿਹਾ ਸੀ ਲਗਾਤਾਰ ਸਾਡੇ ਹੋਰ ਸਾਥੀ ਕਹਿ ਰਹੇ ਆ ਵੀ ਹੁਣ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਅਗਲੀ ਅੱਖ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਦੇ ਰੱਖ ਲਈ ਉਹ ਪਠਾਨ ਮਾਜਰੇ ਨੇ ਬੋਲਤਾ ਆ ਕੇ ਕਿ ਭਾਈ ਦਿੱਲੀ ਵਾਲਿਆਂ ਨੇ ਹੁਕਮ ਚਾੜਤਾ ਪੰਜਾਬ ਦੇ ਡੀਡੀਪੀਓ ਨੂੰ ਵੀਡੀਓ ਨੂੰ ਕਿ ਪੰਚਾਇਤਾਂ ਤੋਂ ਮਤੇ ਪਵਾ ਕੇ ਦਿਓ ਅਸੀਂ ਜਿੰਨੀ ਪੰਜਾਬ ਦੀ ਪੰਚਾਇਤੀ ਜ਼ਮੀਨ ਹੈ ਉਹ ਸਾਰੀ ਨਲਾਮ ਕਰਨੀ ਹੈ ਖੁੱਲੀ ਬੋਲੀ ਲਾ ਕੇ ਤੇ ਮੋਟਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਦਿੱਦੀ ਲੈ ਕੇ ਜਾਣਾ ਇਹ ਮੈਂ ਨਹੀਂ ਕਹਿੰਦਾ ਇਹ ਹਰਮੀਤ ਪਠਾਨ ਮਾਜਰਾ ਜਿਹੜਾ ਸਨੌਰ ਤੋਂ ਐਮ ਐਲ اے ਆ ਬੁੱਕਰ ਵਾਲਿਆਂ ਦਾ ਉਹ ਕਹਿ ਰਿਹਾ ਹੈ ਪਹਿਲਾਂ ਕੁਮਰ ਵਿਜੇ ਪ੍ਰਤਾਪ ਬੋਲਿਆ ਸੀ ਕੱਢ ਕੇ ਬਾਹਰ ਮਾਰਿਆ ਪਠਾਨ ਮਾਜਰਾ ਬੋਲਿਆ ਦੇਖ ਲੋ ਦਿੱਲੀ ਵਾਲਿਆਂ ਦੇ ਖਿਲਾਫ ਬੋਲਣ ਦੀ ਸਜ਼ਾ ਕੀ ਮਿਲਦੀ ਆ ਗਨਮੈਨ ਖੋਲੇ ਪਰ ਮੈਂ ਕਹਿੰਦਾ ਦੇਰ ਆਏ ਦਰਸਤ ਆਏ ਘੱਟੋ ਘੱਟ ਪਠਾਨਵਾਦ ਨੇ ਜਿਗਰਾ ਕੀਤਾ ਹੁਣ ਮੈਨੂੰ ਨਹੀਂ ਪਤਾ ਪਿੱਛੇ ਮਨਸਾ ਕੀ ਆ ਦੀ ਉਹਨੇ ਸੱਚੂਆਂ ਜਿਗਰਾ ਕੀਤਾ ਲੋਕਾਂ ਲਈ ਆਪਣਾ ਦਰਦ ਦਿਖਾਇਆ ਜਾਂ ਪੰਜਾਬ ਲਈ ਆਪਣਾ ਦਰਦ ਦਿਖਾਇਆ ਜਾਂ ਉਹਨੇ ਉਹਦਾ ਕੋ ਇਰਾਦਾ ਹੋਰ ਹੈ ਵੀ ਕੋਈ ਹੋਰ ਪਾਰਟੀ ਵੱਲੋਂ ਇਸ਼ਾਰਾ ਮਿਲ ਗਿਆ ਹੋਣਾ ਬੌਕਰ ਦਾ ਭੁਗਗੇ ਦਿਨ ਬੌਕਰ ਦੇ ਆ ਸਾਲ 6 ਮਹੀਨੇ ਰਹਿ ਲੋਕ ਜੁੱਤੀਆਂ ਮਾਰਨਗੇ ਹੁਣੀ ਬਾੜ ਜਣ ਹੜਾ ਜਾ ਆ ਜਣ ਜਿੰਨਾ ਪਿੰਡਾਂ 'ਚ ਅਸੀਂ ਗਏ ਆ ਲਾ ਕੇ ਮਾਜੇ ਤੋਂ ਗਰਦਾਸਪੁਰ ਅਜਨਾਲਾ ਰਮਦਾਸ ਡੇਰਾ ਬਾਬਾ ਨਾਨਕ ਆਸੇਨੀ ਵਾਲੇ ਦੇ ਪਿੰਡਾਂ 'ਚ ਗਏ ਆ ਫਰੋਇਪੁਰ ਦੇ ਅੱਜ ਇੱਧਰ ਫਿਰਦੇ ਆ ਫਾਲਕਾ ਦੇ ਪਿੰਡਾਂ 'ਚ ਤੇ ਲੋਕ ਕਹਿੰਦੇ ਜੁੱਤੀਆਂ ਮਰਾਂਗੇ ਜੁੱਤੀਆਂ ਵੜ ਕੇ ਦਿਖਾਓ ਪਤਾ ਲੱਗ ਗਿਆ ਇਹਨਾਂ ਨੂੰ ਵੀ ਜੁੱਤੀਆਂ ਪਹਿਣੀਆਂ ਹੀ ਪਹਿਣੀਆਂ ਇਹ ਖੁਦ ਪਠਾਨ ਮਾਜਰਾ ਕਹਿ ਰਿਹਾ ਜੁੱਤੀਆਂ ਪਹਿਣਣਗੀਆਂ ਪਰ ਉਸ ਨੂੰ ਇੱਕ ਗੱਲ ਮੈਂ ਹੋਰ ਵੀ ਦੱਸਦਾ ਪਠਾਨ ਮਾਜਰਾ ਸਾਹਿਬ ਜੇ ਤੂੰ ਇੰਨਾ ਜਿਗਰਾ ਕੀਤਾ ਨਾ ਬਾਈ ਤੇ ਗੱਲ ਤੇ ਖੜ ਯਾਰ ਪੰਜਾਬ ਉਹਨਾਂ ਨਾਲ ਖੜਦਾ ਜਿਹੜੇ ਪੰਜਾਬ ਨਾਲ ਖੜਦੇ ਐ ਜਿਹੜੇ ਪੰਜਾਬ ਨਾਲ ਗਦਾਰੀ ਕਰਦੇ ਐ ਪੱਟੇ ਸ਼ਰਾ ਮਾਰਦੇ ਐ ਪੰਜਾਬ ਉਹਨਾਂ ਨਾਲ ਖੜਦਾ ਨਹੀਂ ਸਮਾਂ ਪਾ ਕੇ ਪੰਜਾਬ ਉਸ ਗੱਲ ਦਾ ਜਵਾਬ ਦਿੰਦਾ ਐ ਇਹ ਨਾ ਹੋਵੇ ਕੱਲੋ ਕੋਈ ਹੋਰ ਪਾਰਟੀ ਤੁਰ ਜੇ ਇਹ ਦੇਖੋ ਜੀ ਮੈਂ ਤੁਹਾਡੀ ਖਾਤਰ ਐਡਾ ਤਿਆਗ ਕੀਤਾ ਹੁਣ ਤੁਹਾਨੂੰ ਹੋਰ ਗੱਲ ਮੈਂ ਪਤਾ ਹੀ ਦੱਸ ਦਿੰਨਾ ਹੈ ਹੋ ਸਕਦਾ ਆਉਣ ਵਾਲੇ 5-6 ਮਹੀਨਿਆਂ ਬਾਅਦ ਵੀ ਸੋਡਾ ਇਨਕਲਾਬੀ ਮੁੱਖ ਮੰਤਰੀ ਸਟੌਜ ਵਾਲੇ ਮਹਾਰਾਜ ਜੀ ਛਾਲ ਮਾਰ ਕੇ ਇੱਧਰ ਆ ਜਣ ਵੀ ਦੇਖੋ ਜੀ ਮੈਂ ਪੰਜਾਬ ਦੇ ਕਿੱਡਾ ਵੱਡਾ ਤਿਆਗ ਕਰਤਾ ਤੇ ਮੈਂ ਬੋਕਰਾਂ ਦੇ ਲੱਤ ਮਾਰੀ ਤੇ ਮੈਂ ਕੇਜਰੀਵਾਲ ਦੇ ਲੱਤ ਮਾਰੀ ਮੈਂ ਦਿੱਲੀ ਦੇ ਲੁਟੇਰਾਂ ਦੇ ਲੱਤ ਮਾਰੀ ਇਹ ਵੀ ਹੋ ਸਕਦਾ ਇਹ ਵੀ ਸੰਭਵ ਆ ਇਹਨੂੰ ਪਤਾ ਹੈ ਜਿਵੇਂ ਤੁਹਾਡੇ ਯਾਦ ਹੋਣਾ ਸਾਡੀ ਯਾਦ ਸ਼ਕਤੀ ਬਹੁਤ ਕਮਜ਼ੋਰ ਆ ਪੰਜਾਬੀਓ ਅਸੀਂ ਛੱਤਰ ਖਾ ਕੇ ਤੜਕੇ ਹੱਥ ਨੇ ਭੁੱਲ ਜਾਂਨੇ ਆ ਅਸੀਂ ਕੱਲੂ ਕਰੇ ਕਰਾ ਕੇ ਭੁੱਲ ਗਏ ਅਸੀਂ ਕਾਨ ਕਰਾ ਕੇ ਭੁੱਲ ਗਏ ਕਾਮਦਾਕ ਅਸੀਂ ਕਤਲੇ ਆਮ ਕਰਾ ਕੇ ਭੁੱਲ ਗਏ ਅਸੀਂ ਤਖਤ ਢਾ ਕੇ ਭੁੱਲ ਗਏ ਫਕੀਰ ਬੁੱਲੇ ਬੈਠਿਆ ਸੀ ਆ ਸਾਡੇ ਹਰਾਤ ਨੇ ਪਰ ਮੈਂ ਤੁਹਾਡੇ ਜਾਦ ਕਰਾ ਦਿੰਨਾ ਜਦੋਂ ਤੁਹਾਡੇ ਯਾਦ ਹੋਣਾ ਪਿਛਲੇ 3-4 ਮਹੀਨੇ ਰਹਿ ਗਏ ਸੀ ਤਾਂ ਕੈਪਟਨ ਨੂੰ ਲਾ ਕੇ ਕਾਂਗਰਸ ਨੇ ਪਾਸੇ ਮਾਰਿਆ ਤੇ ਚੰਨੀ ਮੁੱਖ ਮੰਤਰੀ ਬਣਾ ਸਾਰਾ ਤੋੜਾ ਝਾੜਤਾ ਸੀਗਾ ਜਾ ਕੇ ਕਾ ਦਿੱਤੇ ਕੈਪਟਨ ਤੇ ਜੀ ਕੈਪਟਨ ਜ਼ਿੰਮੇਵਾਰ ਸੀ ਹੁਣ ਅਸੀਂ ਕੰਮ ਕਰਾਂਗੇ ਇਹ ਵੀ ਹੋ ਸਕਦਾ ਹੈ ਇੰਨਾ ਬੱਚੇ ਹੌਲੀ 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 ਇਹ ਸੋਚਿਆ ਵੀ ਹੁਣ ਬਗਾਵਤ ਕਰਦੇ ਕਰਦੇ 1 2 3 4 ਫਿਰ ਅਖੀਰ ਤੇ ਮੁੱਖ ਮੰਤਰੀ ਸਾਹਿਬ ਜਨਾਬ ਕਹਿਣ ਦੇਖੋ ਜੀ ਸਾਨੂੰ ਤਾਂ ਇਹਨਾਂ ਨੇ ਦੱਬੀ ਰੱਖਿਆ ਤੇ ਹੁਣ ਅਸੀਂ ਤੁਹਾਡੇ ਨਾਲ ਆ ਹੁਣ ਅਸੀਂ ਪੰਜਾਬ ਨਾਲ ਸੋ ਪੰਜਾਬੀਓ ਇਹਨਾਂ ਗੱਲਾਂ ਤੇ ਨਾ ਆ ਜਾਓ ਬਈ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵੀ ਚੇਤੇ ਰੱਖਿਓ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਨਾਲੇ ਛਲਾਵਾ ਹੋਵੇ ਇਹ ਧੋਖਾ ਹੋਵੇ ਪਰ ਮੈਂ ਕਹਣਾ ਪਠਾਨ ਮਾ ਜਰਾ ਜੇ ਤੂੰ ਮਰਦ ਦਾ ਬੱਚਾ ਤੂੰ ਕਹਿ ਰਿਹਾ ਕਿ ਭਵੰਤ ਸਿਆ ਮਰਦ ਦਾ ਬੱਚਾ ਬਣ ਮਰਦ ਬਣ ਪੰਜਾਬ ਤੇ ਨਾਲ ਹੈ ਪੰਜਾਬ ਕੋਲੇ ਨਾਲ ਸੀ ਪਰ ਜੋ ਪੰਜਾਬ ਨਾਲ ਕਰਤਾ ਨਾ ਤੁਸੀਂ 3.5 ਸਾਲਾਂ ਚ ਹੁਣ ਪੰਜਾਬ ਨਹੀਂ ਹੈਗਾ ਛੇਰੋ ਹੁਣ ਪੰਜਾਬ ਤੁਹਾਡੇ ਨਾਲ ਨਹੀਂ ਖੜੂਗਾ ਜੇ ਹੁਣ ਵੀ ਪੰਜਾਬ ਖੜੂਗਾ ਫਿਰ ਇਹ ਲੋਕ ਜੁੱਤੀਆਂ ਦੇ ਯਾਰ ਹੈ ਇਹ ਜੁੱਤੀਆਂ ਦੇ ਲੈਕ ਹੈ ਜੇ ਇਨਾ ਘਣ ਕਰਾ ਕੇ ਵੀ ਇੰਨੀਆਂ ਕਸੀ ਮੋਮੋ ਠੇੜੀਆਂ ਗੱਲਾਂ ਚ ਆ ਕੇ ਛਲਾਵੇ ਚ ਆ ਕੇ ਬਹਿਕਾ ਬਚਾਵੇ ਕਹਿ ਦਈਏ ਹਾਂ ਜੀ ਅਈ ਤੁਹਾਡੇ ਨਾਲ ਆ ਕੋਈ ਗੱਲ ਨਹੀਂ ਜੀ ਸੋ ਪਰ ਹੁਣ ਦੇਖਦੇ ਆ ਕੌਣ ਕੌਣ ਨੱਤਰਦਾ ਹੈ ਕਿਹੜਾ ਕਿਹੜਾ ਸੂਰਮਾ ਨੱਤਰਦਾ ਹੈ ਦਿੱਲੀ ਵਾਲਿਆਂ ਦੇ ਖਿਲਾਫ ਆ ਕਉਨੈ ਜੁੱਤੀ ਚਲੇ ਰਹਿੰਦੇ ਆ ਕੁਰਸੀਆਂ ਕਰਸੀਆਂ ਨਹੀਂ ਸਦਾ ਰਹਿੰਦੀਆਂ ਹੁੰਦੀਆਂ ਯਾਰ ਰਹਿਣਾ ਦਾ ਸੋਡਾ ਕਰਦਾਰ ਰਹਿਣਾ ਸਦਾ ਪੰਜਾਬ ਚ ਤੁਹਾਨੂੰ ਪੰਜਾਬ ਆਉਣ ਵਾਲਿਆਂ ਨੂੰ ਤਾਂ ਯਾਦ ਕਰ ਰਿਆਂ ਜੇ ਅੱਜ ਪੰਜਾਬ ਨਾਲ ਖੜੋਗੇ ਸੋ ਅਗਲੀ ਗੱਲ ਮੈਂ ਜਿਹੜੀ ਦੂਜੀ ਗੱਲ ਕਰਨੀ ਆ ਕਿ ਲੁਧਿਆਣੇ ਡੀਸੀ ਨੇ ਅੱਜ ਹੁਕਮ ਕਰਤਾ ਹੁਕਮ ਕੀ ਕੀਤਾ ਪਹਿਲਾਂ ਇੱਕ ਵੀਡੀਓ ਦੇਖ ਲਓ ਬਾਈ ਫਿਰ ਉਸ ਤੋਂ ਬਾਅਦ ਮੈਂ ਇੱਕ ਚਿੱਠੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਦਾ ਪਹਿਲਾਂ ਵੀਡੀਓ ਦੇਖਿਓ ਬਾਈ 1 ਮਿੰਟ ਖੋਜੋ ਮੜਾ ਜਾ ਆ ਲੈ ਆ ਪਹਿਲਾ ਵੀਡੀਓ ਦੇਖੋ ਆ ਵੀਡੀਓ ਜੀ ਤੁਹਾਨੂੰ ਮੈਂ ਇੱਕ ਵਾਰੀ ਫੇਰ ਦਿਖਾਣ ਲੁਧਿਆਣੇ ਦੀ ਵੀਡੀਓ ਹੈ ਭਾਈ ਇਹ ਆ ਦੇਖ ਲਿਓ ਇੱਕ ਗੂ ਲੁਧਿਆਣੇ ਵਗਦੇ ਆ ਹੂਟ ਲੁਧਿਆਣੇ ਵਗਦੇ ਆ ਕਿਉਂਕਿ ਜਿੰਨਾ ਲੁਧਿਆਣੇ ਦਾ ਬੁੱਢੇ ਦਰਿਆ ਦਾ ਪਾਣੀ ਸੀ ਨਾ ਸਾਰਾ ਉਹ ਬੈਕ ਫਲੋ ਵੱਜਿਆ ਉਹਦਾ ਤੇ ਸਾਰਾ ਪਾਣੀ ਪਿੱਛੇ ਮੁੜ ਕੇ ਲੁਧਿਆਣੇ ਬੁੱਢੇ ਦਰਿਆ ਦਾ ਪਾਣੀ ਕਿੱਥੇ ਵੜ ਗਿਆ ਆ ਕੇ ਸ਼ਹਿਰ ਚ ਵੜ ਗਿਆ ਬਾਈ ਲੋਕਾਂ ਦੇ ਘਰਾਂ ਚ ਵੜ ਗਿਆ ਗੰਦਗੀ ਵਾਲਾ ਜ਼ਹਿਰ ਵਾਲਾ ਕੈਮੀਕਲ ਵਾਲਾ ਪਾਣੀ ਲੋਕਾਂ ਦੇ ਘਰਾਂ ਚ ਵੜ ਗਿਆ ਤੇ ਡੀਸੀ ਲੁਧਿਆਣਾ ਨੇ ਹੁਕਮ ਚਾੜਿਆ ਆ ਸੁਣੋ ਚਿੱਠੀ ਪੜ ਕੇ ਸੁਣਾਉਣਾ ਹੈ ਐਡੀਸ਼ਨਲ ਕਮਿਸ਼ਨਰ ਨਗਰ ਨਗਰ ਕਮ ਲੁਧਿਆਣਾ ਨੇ ਆਪਣੇ ਪੱਤਰ ਨੰਬਰ ਇੰਨਾ ਇੰਨਾ ਦੇ ਵਿੱਚ ਦਫ਼ਤਰਾਂ ਨੂੰ ਬੇਨਤੀ ਕੀਤੀ ਹੈ ਕੀਤੀ ਗਈ ਹੈ ਕਿ ਭਾਰੀ بارش ਕਾਰਨ ਸਤਲੁਜ ਦਰਿਆ ਵਿੱਚ ਪਾਣੀ ਦਾ ਵਧਣ ਕਰਕੇ ਐਸਟੀਪੀ ਵਿੱਚ ਰਿਵਰਸ ਫਲੋ ਆ ਰਿਹਾ ਹੈ ਜਿਸ ਕਰਕੇ ਐਸਟੀਪੀ ਠੀਕ ਕੰਮ ਨਹੀਂ ਕਰ ਰਿਹਾ ਤੇ ਸ਼ਹਿਰ ਦੇ ਵਿੱਚ ਪਾਣੀ ਭਰਨ ਦਾ ਖਤਰਾ ਹੈ ਸ਼ਹਿਰ ਵਾਸੀਆਂ ਨੂੰ ਡੁੱਬਣ ਦਾ ਜਾਂ ਮਰਨ ਦਾ ਖਤਰਾ ਹੈ ਤੇ ਇਹਦੇ ਲਈ ਅਸੀਂ ਆ ਜਿਹੜੀਆਂ ਡੈਂਗ ਡਾਇੰਗ ਇੰਡਸਟਰੀਆਂ ਨੇ ਇਹਨਾਂ ਨੂੰ ਬੰਦ ਕਰ ਰਹੇ ਹਾਂ ਕਿਹੜੀਆਂ-ਕਿਹੜੀਆਂ ਜੀ ਬਦਰਕੇ ਡਾਈੰਗ ਐਸੋਸੀਏਸ਼ਨ ਲੁਧਿਆਣਾ ਤਾਜਪੁਰ ਰੋਡ ਡਾਈੰਗ ਐਸੋਸੀਏਸ਼ਨ ਲੁਧਿਆਣਾ ਇੰਡਸਟਰੀਅਲ ਏਰੀਆ ਏ ਅਤੇ ਮੋਤੀ ਨਗਰ ਉਹ ਤਮਾਮ ਡਾਈੰਗ ਇੰਡਸਟਰੀ ਜੋ ਸਮਰਾਲਾ ਚੌਂਕ ਤੋਂ ਲੈ ਕੇ ਜਲੰਧਰ ਬਾਈਪਾਸ ਤੱਕ ਸਥਿਤ ਹਨ ਫੋਕਲ ਪੁਆਇੰਟ ਏਰੀਆ ਵਿੱਚ ਸਥਿਤ ਡਾਈੰਗ ਕਲਸਟਰ ਹੋਰ ਡਾਈੰਗ ਅਤੇ ਪ੍ਰਿੰਟਿੰਗ ਵਾਸ਼ਿੰਗ ਯੂਨਿਟ ਜਿਹੜੇ ਉਹ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਡੀਸੀ ਲੁਧਿਆਣਾ ਨੇ ਜਨਾਬ ਨੂੰ ਬੰਦ ਕਰਨ ਦੇ ਹੁਕਮ ਕਰ ਦਿੱਤੇ ਆ ਹੱਦ ਹੋ ਗਈ ਉਹ ਹੱਦ ਹੋ ਗਈ ਲਾਂਤੀ ਉਹ ਤੁਹਾਡੇ ਹੱਦ ਹੋ ਗਈ ਉਹ ਅੱਜ ਲੁਧਿਆਣੇ ਸ਼ਹਿਰ ਚ ਕੈਮੀਕਲ ਵਾਲਾ ਜ਼ਹਿਰ ਵਾਲਾ ਪਾਣੀ ਵੜ ਗਿਆ ਉਹ ਘਰਾਂ ਚ ਪਾਣੀ ਵੜਿਆ ਤਾਂ ਨਾਲ ਦੀ ਨਾਲ ਡੀਸੀ ਨੇ ਡਾਈਂਗ ਇੰਡਸਟਰੀ ਉਹ ਕਾਤਲ ਡਾਈਂਗਾ ਉਹ ਡਾਈਂਗਾ ਵਾਲੇ ਕਾਤਲ ਲੁਟੇਰੇ ਜਿਨ੍ਹਾਂ ਦੇ ਖਿਲਾਫ ਅਸੀਂ ਮੋਰਚਾ ਖੋਲਿਆ 3 ਦਸੰਬਰ ਨੂੰ ਇੱਥੇ ਮੋਰਚਾ ਲਾਇਆ ਲੁਧਿਆਣੇ ਇਕੱਠ ਕੀਤਾ ਸੀ ਵੀ ਬੁੱਢੇ ਦਰਿਆ ਨੂੰ ਜ਼ਹਿਰ ਪਾ ਕੇ ਕੈਮੀਕਲ ਪਾ ਕੇ ਉਹ ਰਾਜਸਥਾਨ ਤੱਕ ਦੇ ਲੋਕ ਮਾਰਤੇ ਬਾਈ ਸਾਰਾ ਦੱਖਣੀ ਮਾਲਵਾ ਮਾਰਤਾ ਉਹਨਾਂ ਜ਼ਹਿਰਾਂ ਪਾ ਕੇ ਪਾਣੀ ਚ ਕੈਮੀਕਲ ਪਾ ਕੇ ਡਾਇਗਨ ਇੰਡਸਟਰੀਆਂ ਨੇ ਉਹਨਾਂ ਸਾਡੇ ਖਿਲਾਫ ਇਹ ਇੱਥੇ ਪ੍ਰਵਾਸੀਆਂ ਨੂੰ ਇਕੱਠੇ ਕਰ ਲਿਆ ਇਹਨਾਂ ਨੇ ਮਾਹੌਲ ਬਣਾਉਣ ਦੀ ਖਾਤਰ ਪੰਜਾਬ ਦੇ ਵਿੱਚ ਵੀ ਇੱਥੇ ਦੇਖੋ ਜੀ ਇਹ ਤਾਂ ਟਕਰਾਅ ਚਾਹੁੰਦੇ ਨੇ ਮੁਰੇ ਪ੍ਰਵਾਸੀ ਇਕੱਠੇ ਕਰਾਈ ਕਿਨੇ ਪ੍ਰਸ਼ਾਸਨ ਨੇ ਉੱਤੇ ਖੜ ਕੇ ਪੁਲਿਸ ਦੀ ਹਾਜ਼ਰੀ ਦੇ ਬੱਚਾ ਉਹਨਾਂ ਦਾ ਸਟੇਜਾਂ ਲੱਗੀਆਂ ਪ੍ਰਵਾਸੀਆਂ ਦੀਆਂ ਜਿਹੜੇ ਡਾਂਗਾਂ ਦੇ ਵਿੱਚ ਕੰਮ ਕਰਦੇ ਮਜ਼ਦੂਰ ਸੀ ਤੇ ਮਾਹੌਲ ਇਹ ਬਣਾਇਆ ਕਿ ਨਾ ਟਕਰਾਅ ਖੜਾ ਦਿੱਤਾ ਜਾਵੇ। ਉਦੋਂ ਸ਼ਰੇਆਮ ਸਾਨੂੰ ਫੜਿਆ ਗਿਆ, ਸਾਡੇ ਬੰਦਿਆਂ ਨੂੰ ਫੜਿਆ ਗਿਆ, ਉੱਥੇ ਆ ਰਹੇ ਲੋਕਾਂ ਦੇ ਡਾਂਗਾਂ ਮਾਰਿਆਂ ਗਈਆਂ, ਉੱਥੇ ਪਹੁੰਚ ਰਹੀਆਂ ਬੀਬੀਆਂ ਤੱਕ ਨਹੀਂ ਬਖਸ਼ੀਆਂ ਇਹਨਾਂ ਪੁਲਿਸ ਨੇ ਤੇ ਸਰਕਾਰ ਨੇ ਵੀ ਤੁਸੀਂ ਇਹ ਜ਼ਹਿਰ ਬੰਦ ਕਿਵੇਂ ਕਰੋਗੇ? ਜਿਹੜੀ ਜ਼ਹਿਰ, ਜਿਹੜੀ ਜ਼ਹਿਰ ਅੱਜ ਤੋਂ 30-40 ਸਾਲ ਪਹਿਲਾਂ ਤੋਂ ਸ਼ੁਰੂ ਹੋ ਕੇ ਅੱਜ ਤੱਕ ਲੋਕਾਂ ਨੂੰ ਮਾਰ ਰਹੀ ਹੈ, ਲੋਕਾਂ ਢਿੱਡ ਜਾ ਰਹੀ ਹੈ। ਲੋਕਾਂ ਜਵਾਤ ਅੱਖ ਆ ਗਈ ਜਿਹੜੀ ਡੈਂਗਾ ਦੀ ਜ਼ਹਿਰ ਉਦੋਂ ਤੁਸੀਂ ਚੁੱਪ ਸੀ ਤੇ ਸਾਡੇ ਖਿਲਾਫ ਸੀ ਅੱਜ ਜੇ ਉਹੀ ਪਾਣੀ ਉਹੀ ਕੈਮੀਕਲ ਉਹੀ ਜ਼ਹਿਰ ਲੋਕਾਂ ਦੇ ਘਰੇ ਵੜ ਗਿਆ ਤਾਂ ਤੁਸੀਂ ਨਾ ਨਾ ਡੀਸੀ ਲੁਧਿਆਣਾ ਦੇ ਹੁਕਮ ਚਾੜਤਾ ਕਿ ਡੈਂਗਾ ਤੁਰਤ ਬੰਦ ਕਰ ਦਿਓ ਬਾਸ ਛੋੜੇ ਹੁਣ ਲੋਕ ਮਰਦੇ ਨਹੀਂ ਦਿਖਦੇ ਘਰਾਂ ਚ ਬੜਾ ਪਾਣੀ ਦਿਖ ਗਿਆ ਹੱਦ ਹੋ ਗਈ ਘਰਾਂ ਚ ਬੜਾ ਪਾਣੀ ਦਿਖਦਾ ਟਿੱਡਾਂ ਚ ਬੜਾ ਪਾਣੀ ਨਹੀਂ ਦਿਖਦਾ ਜੋ ਟਿੱਡਾਂ ਜ਼ਹਿਰ ਜਾ ਰਹੀ ਹੈ ਜੋ ਨਸਲਾਂ ਦਾ ਕਹਾਣ ਹੋ ਰਿਹਾ ਹੈ ਜੋ ਜਮਦੇ ਜਵਾਕਾਂ ਨੂੰ ਕੈਨਸਲ ਹੋ ਰਿਹਾ ਉਹਨੂੰ ਦੇਖਦਾ ਬਾਈ ਸੋਨੂੰ ਇਹ ਦੇਖਦੇ ਆ ਸੋਨੂੰ ਆ ਦੇਖੋ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਡੀਸੀ ਲੁਧਿਆਣਾ ਨੇ ਹੁਕਮ ਕੀਤਾ ਡੈਂਗਾ ਬੰਦ ਕਰਨ ਦਾ ਹੁਣ ਡੈਂਗਾ ਨੂੰ ਖੋਲਣ ਦਾ ਹੁਕਮ ਨਾ ਦੇ ਦਿਓ ਇਹ ਗਲਤੀ ਨਾ ਕਰ ਲਿਓ ਕਿਉਂਕਿ ਐਨਜੀਡੀ ਪਹਿਲੇ ਕਹ ਚੁੱਕੀ ਇਹਨੂੰ ਫੋਰੀ ਬੰਦ ਕਰੋ ਇਸ ਤੋਂ ਇਲਾਵਾ ਨੈਸ਼ਨਲ ਪੋਲਿਊਸ਼ਨ ਬੋਰਡ ਕਹ ਚੁੱਕਿਆ ਉਹਨੂੰ ਬੰਦ ਕਰੋ ਅਸੀਂ ਆਰਡਰ ਲੈ ਕੇ ਕਮਿਸ਼ਨਰ ਲੁਧਿਆਣਾ ਕੋਲੇ ਗਏ ਆ ਡੀਸੀ ਲੁਧਿਆਣਾ ਕੋਲੇ ਗਏ ਆ ਥਾਣੇ ਦੀ ਦਰਖਾਸਤੀਆਂ ਵੀ ਇਹ ਲੋਕ ਪਾਣੀਆਂ ਜ਼ਹਿਰਾਂ ਪਾ ਕੇ ਸਾਡੇ ਕਤਲ ਕਰ ਰਹੇ ਨੇ ਇਹਨਾਂ ਖਿਲਾਫ ਮੁਕੱਦਮੇ ਦਰਜ ਹੋਣ ਡੈਂਗਾ ਬੰਦ ਹੋਣ ਇਹ ਕਾਰਖਾਨੇ ਬੰਦ ਹੋਣ ਹੁਣ ਬੰਦ ਨਾ ਕਰਾ ਦਿਓ ਅਗਲੀ ਗੱਲ ਹੋਰ ਸੁਣ ਲਿਓ ਆ ਜਿਹੜੇ ਪ੍ਰਵਾਸੀ ਸੜ ਸਿਰਚ ਗਲੀਆਂ ਕਰਨ ਲੱਗ ਕੇ ਆ ਕੇ ਜਦੋਂ ਜਦੋਂ ਬਈ ਇੱਥੇ ਪੰਜਾਬ ਬਣਿਆ ਮਾਹੌਲ ਜੰਗ ਜੇ ਦਾ ਮਾਹੌਲ ਜਾਂ ਬਣਿਆ ਉਹਨਾਂ ਦਿਨਾਂ ਦੇ ਵਿੱਚ ਵੀ ਟ੍ਰੇਨਾਂ ਫਲ ਫਲ ਚੜ ਗਏ ਸੀਗੇ ਉੱਤੋਂ ਰੇਲ ਗੱਡੀਆਂ ਭਰੀਆਂ ਜਾਂਦੀਆਂ ਸੀਗੀਆਂ ਨਿੰਨੂ ਪੰਜਾਬ ਨਾਲ ਕੋਈ ਦਰਦ ਨਹੀਂ ਮੈਂ ਸਾਡੇ ਪੰਜਾਬ ਦੇ ਹਿੰਦੂ ਭਰਾਵਾਂ ਨੂੰ ਕਹਿਣਾ ਚਾਹਨਾ ਖਾਸ ਤੌਰ ਤੇ ਲੁਜਾਣੇ ਦੇ ਵਸਨੀਕਾਂ ਨੂੰ ਹਿੰਦੂ ਭਰਾਵਾਂ ਨੂੰ ਕਹਿਣਾ ਚਾਹਨਾ ਕਿ ਤੁਸੀਂ ਅੱਜ ਹਾਲਾਤ ਦੇਖ ਲਓ ਨਾ ਇਹ ਪਹਿਲਾਂ ਪੰਜਾਬ ਨਾਲ ਖੜਿਆ ਨਾ ਕੋ ਟੈਕਸ ਦਿੰਦੇ ਆ ਇਹ ਪੰਜਾਬ ਨੂੰ ਪਰ ਪੰਜਾਬ ਤੇ ਜਦੋਂ ਪੰਜਾਬ ਤੇ ਕੋਈ ਮੁਸੀਬਤ ਪੈਂਦੀ ਹੈ ਖੜਦੇ ਪੰਜਾਬੀ ਨੇ ਅੱਜ ਫੇਰ ਇਹ ਉਹੀ ਲੋਕ ਜਦੋਂ ਮੜਿਆ ਪਾਣੀ ਦਾ ਮਾਹੌਲ ਬਣਿਆ ਇਹਨਾਂ ਨੇ ਦੇਖਿਆ ਪਤਾ ਨਹੀਂ ਹੋਰ ਪਾਣੀ ਆਜੂ ਪੰਜਾਬ ਤਾਂ ਡੁੱਬੀ ਜਾਊ ਟ੍ਰੇਨਾਂ ਭਰ-ਭਰ ਕੇ ਅੱਜ ਵੀ ਜਾਣੀਆਂ ਸ਼ੁਰੂ ਹੋ ਗਈਆਂ ਇੱਥੋਂ ਸੋ ਮੈਂ ਪੰਜਾਬ ਦੇ ਚਾਹੇ ਸਾਡੇ ਸਿੱਖ ਨੇ ਚਾਹੇ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਨੇ ਚਾਹੇ ਕੋਈ ਹੋਰ ਭਾਈਚਾਰੇ ਆ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨਾਲ ਖੜਨਾ ਇਹ ਗੱਲ ਲੜ ਬੰਦ ਲਓ ਸਮਝ ਲਓ ਪੰਜਾਬ ਦੇ ਲੋਕੋ ਇਥੇ ਛੋੜਣ ਨਾਲ ਹੀ ਲੋਕ ਖੜਨਗੇ ਤਾਂ ਤੁਹਾਨੂੰ ਵੀ ਬੇਨਤੀ ਹੈ ਕਿ ਹੁਣ ਪੰਜਾਬ ਨਾਲ ਖੜਨ ਦਾ ਵੇਲਾ ਹੈ ਬਾਈ ਹੁਣ ਦਿੱਲੀ ਨਾਲ ਨਹੀਂ ਦਿੱਲੀ ਨੇ ਪੰਜਾਬ ਨਾਲ ਧੱਕਾ ਹੀ ਕੀਤਾ ਧੋਖੇ ਹੀ ਦਿੱਤੇ ਆ ਪੰਜਾਬ ਨੂੰ ਬਟਛੁਰੇ ਹੀ ਮਾਰੇ ਆ ਸੋ ਆਹ ਪੰਜਾਬੀਓ ਅੱਛਾ ਅਗਲੀ ਘਰ ਹੜਾਂ ਦੇ ਵੀ ਕਰ ਲਗੇ ਮਾੜੀ ਮੋਟੀ ਭਾਈ ਹੜਾਂ ਦੇ ਹਾਲਾਤ ਸੁਣ ਲੋ ਮੜਾ ਧਿਆਨ ਨਾਲ ਕੰਨ ਖੋਲ ਕੇ ਮੇਰੀ ਗੱਲ ਨੂੰ ਰਾਸ਼ਨ ਬਹੁਤ ਪਹੁੰਚ ਰਿਹਾ ਤੂੜੀ ਵੀ ਹੁਣ ਬਹੁਤ ਪਹੁੰਚਣ ਲੱਗੀ ਅੱਜ ਵੱਡੇ ਪੱਦਰ ਤੇ ਤੂੜੀ ਸਾਨੂੰ ਫੋਨ ਆਇਆ ਉਧਰੋਂ ਗੁਰਦਾਸਪੁਰਾ ਦੇ ਪਾਸਿਓਂ ਵੀ ਮਾਝੇ ਚੋਂ ਵੀ ਇਧਰੋਂ ਫੋਪਰੋਂ ਦੇ ਪਾਸਿਓਂ ਵੀ ਤੇ ਇਧਰ ਵੀ ਸਾਡੇ ਕੋਲੇ ਪਤਾ ਲੱਗਿਆ ਵੀ ਟਟਾਲੀਆਂ ਤੂੜੀ ਦੀਆਂ ਤੇ ਆਹ ਜਿਹੜੀਆਂ ਗੰਡਾਂ ਜੀਆਂ ਹੁੰਦੀਆਂ ਚਾਰੇ ਜੀ ਵਾਲੀਆਂ ਪਹੁੰਚ ਰਹੀਆਂ ਰਾਸ਼ਨ ਵੀ ਪਹੁੰਚ ਰਿਹਾ ਹੁਣ ਇੱਕ ਵਾਰੀ ਫਿਲਹਾਲ ਮੈਂ ਤੁਹਾਨੂੰ ਬੇਨਤੀ ਕਰਦਾ ਰੁਕ ਜਾਓ ਬਈਆ ਰੁਕੋ ਮਾੜਾ ਜਾ ਹਾਲੇ ਬਈ ਲੋਡ ਪੈਣੀ ਐ ਇਹਨਾਂ ਲੋਕਾਂ ਨੂੰ ਦੱਸਾਂ ਬੀਹਾਂ ਦਿਨਾ ਬਾਅਦ ਮਹੀਨੇ ਬਾਅਦ ਜਦੋਂ ਆਪਾਂ ਨੂੰ ਪਤਾ ਲੱਗੂ ਪਾਣੀ ਉੱਤਰ ਗਿਆ ਫਸਲਾਂ ਕਿੰਨੀਆਂ ਨੁਕਸਾਨੀਆਂ ਗਈਆਂ ਕਿਹਦਾ ਬੋਰ ਖੜ ਗਿਆ ਕਿਹਦੇ ਪਸ਼ੂ ਮਰ ਗਏ ਕਿਹਦਾ ਘਾਟ ਹੈ ਗਿਆ ਉਹਦੇ ਹਿਸਾਬ ਨਾਲ ਕਿੰਨੀ ਕਿੰਨੀ 4-4 5-5 ਫੁੱਟ ਬਰੇਤੀ ਚੜ ਗਈ ਬਾਣਾ ਦੇ ਵਿੱਚ ਪਿੰਡਾਂ ਦੇ ਵਿੱਚ ਰੇਗ ਚੜ ਗਈ ਉਹ ਚੱਕਣ ਲਈ ਸਾਨੂੰ ਉਦੋਂ ਮੇਰਾ ਵੀ ਜ਼ਰੂਰਤ ਪੈਣੀ ਆ ਤੁਸਾਨੂੰ ਪਿੰਡਾਂ ਚੋਂ ਵੀ ਬੇਨਤੀ ਕਰਦਾ ਕਿ ਤੁਸੀਂ ਰਾਸ਼ਨ ਇਕੱਠਾ ਕਰਨਾ ਪੈਸੇ ਇਕੱਠੇ ਕਰਨੇ ਆ ਕਰਕੇ ਇੱਕ ਵਾਰੀ ਕਿਤੇ ਵੀ ਪੰਚਾਇਤ ਕੋਲੇ ਰੱਖ ਦਿਓ ਗੁਰੂ ਘਰ ਰੱਖ ਦਿਓ ਸਾਂਝੇ ਬੰਦਿਆਂ ਕੋਲ ਰੱਖ ਦਿਓ ਜਿਹੜੇ ਬਾਹਰਲੇ ਨਾਲੇ ਭਰਾ ਫੋਨ ਕਰਦੇ ਉਹਨੂੰ ਬੇਨਤੀ ਕਰਦਾ ਕਿ ਭਾਈ ਹਲੇ ਲੋੜ ਨਹੀਂ ਹੈਗੀ ਹਲੇ ਖੜਜੋ ਹਲੇ ਐ ਨਹੀਂ ਪਤਾ ਲੋੜਵੰਤ ਕੋ ਪਹੁੰਚੇ ਨਾ ਤੇ ਦੂਜੇ ਲਟੇਰੇ ਮੁਰੇ ਹੋਏ ਤਰੇ ਫਿਰਦੇ ਲੁੱਟਣ ਨੂੰ ਉਹ ਸੋਨੂੰ ਪਹਿਲੇ ਸਾਰੀ ਖੋ ਖਿੰਝ ਕੇ ਲੈ ਜਾਣਗੇ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਸੀਂ ਇਕੱਠਾ ਕਰਕੇ ਰੱਖ ਲਓ ਜਦੋਂ ਅਸੀਂ ਉਸ ਤੋਂ ਬਾਅਦ ਵੀ ਸੋਚਿਆ ਵੀ ਜਦੋਂ ਪਾਣੀ ਲੈ ਗਿਆ ਸੀ ਸਾਰੇ ਪਿੰਡਾਂ ਜਾ ਕੇ ਦੁਬਾਰੇ ਪੜਤਾਲ ਕਰਕੇ ਤੁਹਾਨੂੰ ਦੱਸਾਂਗੇ ਵੀ ਭਾਈ ਇਸ ਪਿੰਡ ਦੇ ਵਿੱਚ ਆ ਏਨੇ ਘਰ ਜਿਹੜੇ ਉਹ ਪੀੜਤਾ ਏਨੇ ਬੰਦੇ ਪੀੜਤਾ ਇਹਨਾਂ ਦਾ ਆਹ ਨੁਕਸਾਨ ਹੋਇਆ ਤੁਸੀਂ ਆਪ ਦੇ ਤੌਰ ਤੇ ਆਪਣੇ ਬੰਦੇ ਭੇਜ ਕੇ ਉਹਨਾਂ ਪਿੰਡਾਂ ਦੀ ਉਹਨਾਂ ਪਰਿਵਾਰਾਂ ਉਹਨਾਂ ਬੰਦਿਆਂ ਦੀ ਮਦਦ ਕਰਨੀ ਹੈ ਬਾਈ ਕਿਸੇ ਦੇ ਹੱਥ ਨਹੀਂ ਦੇਣਾ ਬਾਈ ਕਿਸੇ ਦੇ ਹੱਥ ਨਾ ਦਿਓ ਵੀ ਲੈ ਫਲਾਨਿਆਂ ਲੱਖ ਰੁਪਇਆ ਭੇਜਤਾ 2 ਲੱਖ ਭੇਜਤਾ 50 ਹਜ਼ਾਰ ਭੇਜਤਾ ਮਦਦ ਉਹ ਮਦਦ ਮੋਦ ਨਹੀਂ ਪਹੁੰਚਦੀ ਬਾਈ ਸੋਡੀ ਉਹ ਰਾਜ ਹੀ ਰਲ ਲ ਜਾਂਦੀ ਹੈ ਅੱਜ ਬਥੇਰੇ ਉੱਠਣਗੇ ਮੇਰੇ ਵਰਗੇ ਜਾ ਕੇ ਕਦੇ ਘਰੇ ਵੀਡੀਓ ਪਾ ਦੇਣਗੇ ਫੋਟੋ ਖਿਲਾ ਦੇਣਗੇ ਕੁ ਚਾਰ ਗੱਟੇ ਲੈ ਜਾਣਗੇ ਰਛਨ ਦੇ ਭਰ ਕੇ ਅਸੀਂ ਸੇਵਾ ਕਰਦੇ ਫਿਰਦੇ ਸਾਨੂੰ ਫੰਡ ਭੇਜੋ ਨਾ ਕਿਸੇ ਨੂੰ ਦੁੱਖੀ ਨਾ ਪਾਇਓ ਬਈ ਤੁਹਾਨੂੰ ਇਹ ਬੇਨਤੀ ਕਰਦਾ ਜਿਹੜੀ ਮਦਦ ਕਰਨੀ ਆ ਸਿੱਧੇ ਤੌਰ ਤੇ ਆੜ ਤਾਰ ਤੇ ਆਪ ਕਰੋ ਜੇ ਬਾਕੀ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ ਨਹੀਂ ਜੇ ਤੁਸੀਂ ਇੱਥੇ ਰੁਪਿਆ ਭੇਜੋਗੇ ਤੇ ਇੱਥੇ ਚਵਾਨੀ ਵੀ ਨਹੀਂ ਪਹੁੰਚਣੀ ਸੋ ਇਸ ਕਰਕੇ ਤੁਹਾਨੂੰ ਬੇਨਤੀ ਆ ਇੱਕ ਦਾ ਖੜ ਜੋ ਸੁਣ ਨਾਲ ਦੀ ਨਾਲ ਦੱਸ ਦੇ ਜਾਵਾਂਗੇ ਇੱਕ ਬਾਈ ਕਹਿੰਦਾ ਸੀਐਮ ਵੀ ਕਾਊਂਟ ਨੰਬਰ ਦੇਈ ਜਾਂਦਾ ਆ ਉਹਦਾ ਮੁੱਖ ਮੰਤਰੀ ਕਾਊਂਟ ਨੰਬਰ ਦੇਈ ਜਾਂਦਾ ਉਹਦਾ ਕਹਿੰਦੇ ਹੁੰਦੇ ਫੰਡ ਹੀ ਬਹੁਤ ਪਿਆ ਲੋੜ ਹੀ ਨਹੀਂ ਮੈਨੂੰ ਹੁਣੋ ਕਰੇ ਇਹਨਾਂ ਦੇ ਮੰਤਰੀ ਬੋਲੀ ਜਾਂਦੇ ਆ ਅਸੀਂ ਚਿੱਠੀਆਂ ਲਿਖੀ ਜਾਂਦੇ ਆ ਜੀ ਸੈਂਟਰ ਸਾਡੇ ਪੈਸੇ ਦੇ ਵੀ 60 ਹਜ਼ਾਰ ਕਰੋੜ ਦਾੜਾ ਜੀਐਸਟੀ ਦਾ ਰੋਕੀ ਬੈਠੇ ਆ ਜੀ ਚਿੱਠੀਆਂ ਨਾਲ ਗੱਲ ਨਹੀਂ ਬਣਨੀ ਲਕ ਤਾਂ ਜਾਣ ਲੈ ਕੇ ਆਓ ਪੰਜਾਬ ਦੇ ਹੱਕ ਦੀ ਗੱਲ ਕਰੋ ਡੈਮਾਂ ਦੇ ਕੰਟਰੋਲ ਦੀ ਗੱਲ ਕਰੋ ਡੈਨ ਸੇਫਟੀ ਐਕਟ ਨੂੰ ਰੱਦ ਕਰਨ ਦੀ ਗੱਲ ਕਰੋ ਹੈਡ ਵਰਕਸ ਦੇ ਕੰਟਰੋਲ ਆਪਣੇ ਦੇ ਕੋਲੇ ਕਰੋ ਡੈਮਾਂ ਦੇ ਕੰਟਰੋਲ ਆਪਣੇ ਕੋਲੇ ਕਰੋ ਧਾਰਾ ਪੰਜਾਬ ਪੁਨਰ ਗਠਨ ਐਕਟ ਦੀ ਧਾਰਾ 78 79 80 ਨੂੰ ਰੱਦ ਕਰਨ ਦੀ ਗੱਲ ਕਰੋ ਐਂ ਜਿਹੜਾ ਹੀ ਲੜੀ ਜਾਣੀ ਚਿੱਠੀਆਂ ਲਿਖਤੀਆਂ ਜੀ ਬੰਬੂ ਕਾਰਟ ਲੈ ਕੇ ਤੁਰੇ ਫਿਰਦਾ ਕੋਈ ਪਾਣੀ ਚ ਕੋਈ ਬੋਰੀ ਚੱਕੀ ਫਿਰਦਾ ਜਿਹੜੀ ਅਸਲ ਗੱਲ ਤੇ ਆਉਂਦੀ ਹੀ ਨਹੀਂ ਯਾਰ ਇਹ ਐਡੇ ਗਦਾਰ ਤੇ ਬੇਈਮਾਨ ਲੋਕ ਐ ਐਡੇ ਇਹ ਝੋਲੀ ਚੱਕ ਲੋਕ ਨੇ ਇਹਨਾਂ ਨੇ ਪੰਜਾਬ ਤਾਂ ਦਾ ਮਰਿਆ ਯਾਰ ਮੁੱਦੇ ਦੀ ਗੱਲ ਹੀ ਨਹੀਂ ਕਰਦੇ ਹਰ ਹਰ ਸਾਲ ਆਉਣਗੇ ਸਾਨੂੰ ਹਰ ਸਾਲ ਮਾਰਨਗੇ ਸਾਡਾ ਪੰਜਾਬ ਦਾ ਕੋਈ ਅਧਿਕਾਰੀ ਨਹੀਂ ਕੋਈ ਬੰਦਾ ਨਹੀਂ BBMB ਦੇ ਵਿੱਚ ਪੰਜਾਬ ਬਿਲਕੁਲ ਖੁੰਝੇ ਕਰ ਲਾਤਾ ਉਥੋਂ ਸਾਡਾ ਕੰਟਰੋਲ ਕੋਈ ਨਹੀਂ ਸਾਨੂੰ ਪਤਾ ਨਹੀਂ ਪਾਣੀ ਕਿੰਨਾ ਆ ਰਿਹਾ ਹੈ ਕੋਈ BBMB ਆਪਣੀ ਵੈਬਸਾਈਟ ਤੇ ਕੋਈ ਅੰਕੜਾ ਕੋਈ ਡਾਟਾ ਵੀ ਸ਼ੋਅ ਕਰ ਰਹੀ ਵੀ ਕਿੰਨਾ ਪਾਣੀ ਆ ਰਿਹਾ ਕਿੰਨਾ ਛੱਡਦੇ ਆਂ ਸ਼ਰਿਆਂ ਪਾਣੀ ਇਕੱਠਾ ਕਰਕੇ ਪੰਜਾਬਰ ਕੋਲ ਛੱਡੇਗੇ ਤੇ ਪੰਜਾਬ ਨੂੰ ਮਾਰਿਆ ਗਿਆ ਮੈਨ ਮੇਡ ਜਿਹਨੂੰ ਹਰ ਕਹਿੰਦੇ ਆ ਸ਼ਾਸ਼ੀ ਹੜ ਜਿਹਨੂੰ ਕਹਿੰਦੇ ਆ ਉਧਰ ਨੂੰ ਗੱਲ ਕਰਨ ਨੂੰ ਤਿਆਰ ਨਹੀਂ ਇਹ ਬੋਰੀਆਂ ਬਾਰੀਆਂ ਚੱਕਣ ਨਾਲ ਹੀ ਲੀਡਰੋ ਗੱਲ ਬਣਨੀ ਇਹ ਬੰਬੂਕਾਰ ਚ ਬਹਿ ਕੇ ਪਹੁੰਚੇ ਲਵੇੜ ਕੇ ਭਵੰਤਸਿਆ ਅੱਜ ਤੂੰ ਫਿਰ ਦਾ ਹੜਾ ਵਾਲੇ ਕੋਲੇ ਆਏ ਨਹੀਂ ਬਾਈ ਕੋਈ ਫਾਇਦਾ ਨਹੀਂ ਤੇਰਾ ਕੋਈ ਕੰਮ ਨਹੀਂ ਤੇਰਾ ਕੰਮ ਹੈ ਤੂੰ ਕੰਟਰੋਲ ਦੇਖਣਾ ਤੇਰਾ ਕੰਮ ਨਹੀਂ ਇਹ ਤੂੰ ਦੇਖਣਾ ਤੇਰੇ ਅਫਸਰ ਕੀ ਕਰ ਰਹੇ ਆ ਤੇਰੇ ਮੰਤਰੀ ਕੀ ਕਰ ਰਹੇ ਆ ਤੇਰਾ ਕੰਮ ਹੈ ਦਿੱਲੀ ਨਾਲ ਗੱਲ ਕਰ ਬਾਕੀ ਸੂਬਿਆਂ ਨਾਲ ਗੱਲ ਕਰ ਫੈਡਰਲ ਢਾਂਚੇ ਦੀ ਗੱਲ ਕਰੋ ਰਾਜਾਂ ਦੇ ਹੱਕਾਂ ਦੀ ਗੱਲ ਕਰ ਅਧਿਕਾਰਾਂ ਦੀ ਗੱਲ ਕਰ ਜਿਆ ਲਗਾਤਾਰ ਸੈਟਲਾਈਜ਼ ਹੋ ਰਿਹਾ ਹੈ ਕੇਂਦਰੀਕਰਨ ਹੋ ਰਿਹਾ ਹੈ ਕਿ ਸਾਰੇ ਸੂਬਿਆਂ ਦੇ ਹੱਕ ਹੋ ਰਿਹਾ ਹੈ ਗੱਲੋਂ ਕਰਨੀ ਚਾਹੀਦੀ ਅੱਜ ਨਹੀਂ ਭੁੱਲ ਜਾਓ ਹਰ ਹਰ ਸਾਲ ਆਉਣਗੇ ਤੁਹਾਨੂੰ ਮਾਰਨਗੇ ਹੁਣ ਦਿੱਲੀ ਵਾਲੇ ਲੋਟੂ ਇੱਕ ਸੱਜਣ ਕਹਿੰਦਾ ਜਗੰਦਰ ਕਹਿੰਦਾ ਕਿੱਥੇ ਭੱਜ ਗਏ ਬਾਈ ਉੱਡ ਗਏ ਕਿੱਥੇ ਅਸੀਂ ਸੋਧੀ ਆ ਤੇ ਤੁਹਾਡਾ ਦੂਜਾ ਹਾ ਖੇਦਰੀਵਾਲ ਤੇ ਆਉਂਦੇ ਆ ਲਿਓ ਲੱਭ ਕੇ ਗਦਾਂ ਸੋ ਗੱਲ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬ ਦੇ ਲੋਕੋ ਆਪਣੇ ਦਿਮਾਗ ਖੋਲ ਕੇ ਭਾਵਕ ਨਾ ਹੋਓ ਇਹ ਲੜਾਈ ਐ ਨਹੀਂ ਰੋਕੀ ਜਾਣੀ ਇਹ ਹੜ ਫਲੱਡ ਇਹ ਮਾਰਾਂ ਨਹੀਂ ਰੁਕਣੀਆਂ ਜੇ ਅਸੀਂ ਨਾ ਇਹਨਾਂ ਮੁੱਦਿਆਂ ਨੂੰ ਲੈ ਕੇ ਲੜੇ ਤਾਂ ਸਾਡੇ ਕੋਲੇ ਕੱਖ ਨਹੀਂ ਹੈਗਾ ਪੰਜਾਬ ਕੋਲੇ ਸਾਨੂੰ ਮੈਂ ਦੱਸ ਦਿੰਨਾ 78 79 ਦੇ 80 ਉਹਦੀ ਇੱਕ ਮੋਟੀ ਆਧਾਰਨਾ ਸਾਨੂੰ ਦੰਨਾ ਉਹ ਧਾਰਾਵਾਂ ਉਹ ਮਦਾਂ ਉਹ ਕੋਲॉज ਪਤਾ ਕੀ ਕਹਿੰਦੇ ਆ ਪੰਜਾਬ ਪੁਨਰਗਠਨ ਐਕਟ ਦੇ ਪੰਜਾਬ ਕੋਲੇ ਜੇ ਪੰਜਾਬ ਨੇ ਆਪਣੀ ਇੱਕ ਨਹਿਰ ਵੀ ਬਣਾਉਣੀ ਹੈ ਨਹਿਰ ਬਣਾਉਣ ਦਾ ਅਧਿਕਾਰ ਵੀ ਪੰਜਾਬ ਕੋਲੇ ਹੈ ਨਹੀਂ ਨਹਿਰ ਬਣਾਉਣ ਦਾ ਅਧਿਕਾਰ ਪੰਜਾਬ ਕੋਲ ਨਹੀਂ ਉਹ ਵੀ ਸੈਂਟਰ ਤੋਂ ਮਨਜ਼ੂਰੀ ਲੈਣੀ ਪਊ ਅਸੀਂ ਗੱਲ ਕਰਦੇ ਆ ਕਿ ਅਸੀਂ ਪਾਣੀ ਰੋਕ ਲਾਂਗੇ ਹੜਾਂ ਦਾ ਹੈ ਸਾਡੇ ਵਾਲਾ ਮੁੱਖ ਮੰਤਰੀ ਡੋਸੇ ਖਾਂਦਾ ਫਿਰਦਾ ਤਾਂ ਮਨ ਲਾਡੂ ਸਟਾਲਨ ਆਰਗਨ ਨੂੰ ਸੁਣ ਕਿਵੇਂ ਹੱਕ ਠੋਕ ਕੇ ਆਪਣੇ ਸੂਬੇ ਦੀ ਗੱਲ ਕਰਦੇ ਆ ਆਪਣੇ ਹੱਕਾਂ ਦੀ ਅਧਿਕਾਰਾਂ ਦੀ ਗੱਲ ਕਰਦੇ ਆ ਇਹ じゃ ਅੱਗ ਟਿੰਡੇ ਕੇ ਪੈਦੇ ਲੈ ਲਾਂਦੇ ਵੀ ਜਨਾਬ ਸਾਡੀ ਕੁਰਸੀ ਰਹਿਣ ਦਿਓ ਜੀ ਤੁਸੀਂ ਪੰਜਾਬ ਦਾ ਜੋ ਮਰਜ਼ੀ ਕਰ ਲਓ ਸੋ ਮੈਂ ਬਾਈ ਗੱਲਾਂ ਕੀਤੀਆਂ ਧਿਆਨ ਰੱਖਿਓ ਕਿਸ਼ਨ কুমার ਜ਼ਿੰਮੇਵਾਰ ਆ ਇੱਕ ਸੱਜਣ ਕਹਿੰਦਾ ਨਹੀਂ ਸੱਜਣਾ ਕਿਸ਼ਨ কুমার ਕਿੱਥੇ ਜ਼ਿੰਮੇਵਾਰ ਆ ਕਿਹੜਾ ਪੌਦਾ ਕਿਸ਼ਨ কুমার ਵਰਗਿਆਂ ਨੂੰ ਜ਼ਿੰਮੇਵਾਰਾ BBMP ਤੇ BB ਉਹਦਾ ਕੰਟਰੋਲ ਕਰਦਾ ਸੈਂਟਰ ਕੋਲੇ ਵੈਬਸਾਈਟ ਚੈੱਕ ਕਰ ਲਿਓ ਤੁਸੀਂ BBMP ਦੀ ਸੋ ਉਹਨੂੰ ਇਹ ਅੰਕੜਾ ਨਹੀਂ ਦੱਸਣਗੇ ਵੀ ਕਿੰਨਾ ਪਾਣੀ ਦਾ ਫਲੋ ਸੀ ਕਿੰਨਾ ਆਇਆ ਕਿੰਨਾ ਕਿੰਨੇ ਫੁੱਟ ਪੱਧਰ ਆ ਤੇ ਕਿੰਨਾ ਅੱਗੇ ਗਟਾ ਨਹੀਂ ਛੱਡਿਆ ਜਾ ਰਿਹਾ ਇਹ ਬਹੁਤ ਡੂੰਘੀਆਂ ਸ਼ਾਸ਼ਾ ਹੁੰਦੀਆਂ ਨੇ ਇਹਨੂੰ ਪਤਾ ਵੀ ਕਾਨੂੰਨ ਵੀ ਰੱਦ ਕਰਾ ਲੇ ਉੱਥੇ ਵੀ ਜ਼ਮੀਨੀ ਆਪਾਂ ਖੋ ਸਕੇ ਲੈਂਡ ਪੂਲਿੰਗ ਆਏ ਲੈ ਕੇ ਉੱਥੇ ਵੀ ਆਪਾਂ ਇੱਕ ਵਾਰੀ ਪਿੱਛੇ ਹਟਣਾ ਪਿਆ ਲਾਲਚ ਦੇ ਕੇ ਵੀ ਦੇਖ ਲੈ ਉੱਥੇ ਵੀ ਨਹੀਂ ਭਾਈ ਦੇ ਇਹ ਡਰਾਵੇ ਤੋਂ ਵੀ ਨਹੀਂ ਭਾਈ ਦੇ ਐਂ ਕਰ ਦੋ ਐਂ ਕੰਮ ਕਰ ਦੋ ਜਿੰਨਾ ਪਿੰਡਾਂ 'ਚ ਅਸੀਂ ਜਾ ਰਹੇ ਆ ਨਾ ਬਾਈ ਤਬਾਹ ਹੋ ਚੁੱਕੇ ਲੋਕੋ 10 ਸਾਲ ਬਹਾਲ ਨਹੀਂ ਹੋਣੇ ਐਡੇ ਬੁਰੇ ਹਾਲ ਹੋ ਗਏ ਵਿਚਾਰਾਂ ਦੇ ਉਹ ਤਾਂ ਪਹਿਲੇ ਹੀ ਮਾਰੇ ਪਏ ਸੀ ਲੋਕ ਸੋ ਇਸ ਕਰਕੇ ਜਿਹੜੀ ਗੱਲ ਕਰਨ ਦੀ ਅੱਜ ਲੋੜ ਆ ਉਹ ਇਹ ਗੱਲ ਕਰਨ ਦੀ ਲੋੜ ਹੈ ਵੀ ਸਾਨੂੰ ਅੱਜ ਜੇ ਅਸੀਂ ਪੰਜਾਬ ਨੂੰ ਬਚਾਉਣਾ ਤਾਂ ਫਿਰ ਸਾਨੂੰ ਅੱਜ ਇਹ ਸਮੁੱਦੇ ਤੇ ਖੜਤ ਕੇ ਲੜਨਾ ਪਊ ਬੋਲਣਾ ਪਊ ਇਹ ਆਵਾਜ਼ ਬੁਲੰਦ ਕਰਨੀ ਪਊ ਪੂਰੇ ਪੰਜਾਬ ਦੀ ਇੱਕ ਆਵਾਜ਼ ਹੋਣੀ ਚਾਹੀਦੀ ਹੈ ਵੀ ਇਹਨਾਂ ਡੈਮਾਂ ਤੇ ਇਹਨਾਂ ਹੈਡ ਵਰਕਸਾਂ ਤੇ ਇਹਨਾਂ ਪਾਣੀਆਂ ਤੇ ਪੰਜਾਬ ਦਾ ਹੀ ਕੰਟਰੋਲ ਚਾਹੀਦਾ ਅੱਜ ਆਪਾਂ ਕਹੀ ਜਾਂਦੇ ਹਰਿਆਣੇ ਨੂੰ ਪਾਣੀ ਦੇ ਦਿਓ ਜੀ ਰਾਜਸਥਾਨ ਨੂੰ ਪਾਣੀ ਦੇ ਦਿਓ ਜੇ ਤੁਸੀਂ ਅੱਜ ਪਾਣੀ ਦੇਣ ਦੀ ਗੱਲ ਕਰੋਗੇ ਫਿਰ ਤਾਂ ਪੱਕੀ ਮੋਰ ਲਾਉਣਗੇ ਵੀ ਹਾਂ ਪਾਣੀ ਸਾਨੂੰ ਫਿਰ ਜਦੋਂ ਨਹੀਂ ਹੁੰਦਾ ਸੁੱਕਾ ਪਿਆ ਹੁੰਦਾ ਵੀ ਪਾਣੀ ਦਿਓ ਜਦੋਂ ਕਿ ਰੈਫਰੈਂਸ ਸਿਧਾਂਤ ਮੁਤਾਬਕ ਇਹ ਪਾਣੀ ਪੰਜਾਬ ਦਾ ਹੈ ਜੇ ਅੱਜ ਪੰਜਾਬ ਨੂੰ ਮਾਰ ਰਿਹਾ ਤੇ ਵਰਤਨਾ ਵੀ ਪੰਜਾਬ ਨੇ ਥੱਲੋਂ ਪਾਣੀ ਅਰੇਗਿਸਤਾਨ ਬਣਦਾ ਜਾ ਰਿਹਾ ਆ ਕਈ ਇਹ ਵਿਦਵਾਨ ਹੈ ਕਹਿਣਗੇ ਲੱਖਿਆ ਲੈ ਹੁਣ ਕਿੰਨਾ ਪਾਣੀ ਆਇਆ ਫਰਦਾ ਤੂੰ ਕਹਿੰਦਾ ਪਾਣੀ ਮੁੱਕ ਜੂ ਇਹ ਪਾਣੀ ਦਸਾਂ ਦਰਾਂ ਚ ਖਤਮ ਹੋ ਜਾਣਾ ਛੋਟੀ ਧਰਤੀ ਹੇਠਾਂ ਪਾਣੀ ਕਿਵੇਂ ਜਾਊ ਇਹ ਜਿਹੜਾ ਪਾਣੀ ਹਜ਼ਾਰਾਂ ਸਾਲਾਂ ਛੋੜੇ ਥੱਲੇ ਪਤਨਾ ਚ ਗਿਆ ਉਹ ਆਪਾਂ ਮਕਾਈ ਜਾਂਦੇ ਉੱਥੇ ਨਹੀਂ ਪਾਣੀ ਜਾਣਾ ਇਹ ਇਹ ਧਰਤੀ ਨੇ ਬੰਜਰ ਹੋਣਾ ਕਿਨੇ ਸੋਕਾ ਕਦੇ ਹਾਲ ਅਹੀਂ ਮਾਰ ਕੇ ਨਿਕਣਗੇ ਧਰਤੀ ਨੂੰ ਸੋ ਇਸ ਕਰਕੇ ਬਾਈ ਗੱਲਾਂ ਬਾਤਾਂ ਇੱਕੇ ਬਿਨਾ ਗੱਲ ਨਹੀਂ ਬਣਦੀ ਇੱਕਾ ਹੀ ਹੈ ਨਹੀਂ ਸਾਡੇ ਚ ਯਾਰ ਇਹ ਸਿੱਧਾ ਸਾਡੇ ਦੇ ਲੋਕਾਂ ਦੀ ਹਾਲਾਤ ਹੋ ਰਿਆ ਸਿਕਬੀਰ ਬਾਦਲ ਨਾਲ ਤੁਰੇ ਫਿਰਦੇ ਆ ਹਾਂ ਜੀ ਤੁਸੀਂ ਆਓ ਜੀ ਤੁਸੀਂ ਹੱਲ ਕਰੋਗੇ ਲੈ ਇਹਨਾਂ ਨੇ ਤਾਂ ਪਤੰਦਰੋ ਤੁਹਾਡੇ ਗੱਡੇ ਤਕੜੇ ਸ਼ਹਿਰ ਹੈ ਤੁਹਾਡੇ ਕੋਈ ਕਿਸੇ ਨਾ ਕਾਂਗਰਸ ਆ ਜੇ ਤਾਂ ਬਚਾ ਦੇਗੀ ਉਹ ਨਹੀਂ ਬਚਣਾ ਉਹ ਐ ਨਹੀਂ ਬਚਣਾ ਇਹ ਤੁਸੀਂ ਦੇਖੇ ਨਹੀਂ ਯਾਰ ਕੋਈ ਹੈ ਨਾ ਜੋ ਬੰਦਾ ਜਿਹਦੇ ਜਿਹੜੀ ਗੱਲ ਕਰ ਰਿਹਾ ਹੋਵੇ ਅੱਜ ਹੱਕ ਦੀ ਗੱਲ ਕਰ ਰਿਹਾ ਹੋਵੇ ਫੈਡਰਲ ਸਟਰਕਚਰ ਦੀ ਗੱਲ ਕਰ ਰਿਹਾ ਹੋਵੇ ਫਿਰ ਢਾਂਚੇ ਦੀ ਗੱਲ ਕਰ ਰਿਹਾ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਿਹਾ ਕਰਦਾ ਗੱਲ ਬੰਦਾ ਇਹ ਕੋਈ ਹੋਰ ਨਹੀਂ ਕਰਨੀ ਬਾਈ ਸুইস ਕਰਕੇ ਸਾਨੂੰ ਬੇਨਤੀਆਂ ਇਹੀ ਆ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਮੈਂ ਇਸ ਕਰਕੇ ਇਹਨਾਂ ਪਿੰਡਾਂ 'ਚ ਫਿਰਦਾ ਨਾ ਤਾਂ ਦੇਖੋ ਮੈਂ ਕੁਈ ਵਾਲਾ ਨਹੀਂ ਨਾ ਚਰਾਗ ਪੂ ਕੁਮਾਗ ਨੂੰ ਪਾਣੀ ਡਾ ਦੂੰ ਸਾਰਾ ਸਕਾ ਦੂੰ ਜਾਂ ਪੀ ਜੂੰ ਤੇ ਨਾਂ ਮੈਂ ਬੋਰੀਆਂ ਚੱਕਣ ਵਾਲਾ ਮੈਂ ਬੋਰੀਆਂ ਚੱਕੀ ਫੜਦਾ ਬੰਦ ਲਾਉਂਦਾ ਫਿਰਦਾ ਤੇ ਨਾਂ ਮੇਰਾ ਉਹ ਕੰਮ ਆ ਸਿੱਧੀ ਤੁਹਾਨੂੰ ਮੈਂ ਗੱਲ ਦੱਸਦਾ ਮੇਰਾ ਕੰਮ ਹੈ ਕਿ ਇੱਥੇ ਸਾਨੂੰ ਇੰਨਾ ਮੌਕਿਆਂ ਦੇ ਉੱਤੇ ਇੰਨਾ ਮੁੱਦਿਆਂ ਦੇ ਉੱਤੇ ਸਾਨੂੰ ਇਹ ਗੱਲ ਕਰਨੀ ਬਣਦੀ ਆ ਕਿ ਇਹ ਜਿਹੜਾ ਪੰਜਾਬ ਦਾ ਹੱਕ ਕਿਉਂ ਆ ਤੇ ਅਸੀਂ ਕਿਵੇਂ ਲੈਣਾ ਤੇ ਇਹਦੀ ਲੜਾਈ ਕਿਵੇਂ ਲੜਨੀ ਆ ਇਹ ਪੰਜਾਬ ਦੇ ਜਿਹੜੀ ਚੇਤਨਤਾ ਨਾਲ ਸਾਡੀ ਸਾਡੀ ਬੋਧਕਤਾ ਦੇ ਵਿੱਚ ਗੱਲ ਪੈਣੀ ਚਾਹੀਦੀ ਹੈ ਕਿ ਅਸਲ ਦੇ ਵਿੱਚ ਪੰਜਾਬ 'ਚ ਹੜ੍ਹ ਕਿਉਂ ਆਉਂਦੇ ਆ ਇਹ ਕੁਦਰਤੀ ਹੜ੍ਹ ਨਹੀਂ ਹੈਗੇ ਜੇ ਇਹ ਹੀ ਪਾਣੀ ਤੁਸੀਂ ਦੇਖੋ ਮੇਰੀ ਗੱਲ ਸੁਣੋ ਮਾਨਸਬ ਵਿਭਾਗ ਨੇ ਪਹਿਲਾਂ ਦੱਸਤਾ ਸੀ 4 ਮਹੀਨੇ 100 ਦਿਨ ਪਹਿਲਾਂ ਦੱਸਤਾ ਵੀ ਐਤ ਕੀ ਮੀਂਹ ਜਿਆਦਾ ਪੈਣੇ ਆ ਇਹਦੋਂ ਨਹੀਂ ਪਤਾ ਸੀ ਇਹ ਕਿਉਂ ਨਹੀਂ ਉਹਨਾਂ ਨੇ ਥੋੜਾ ਥੋੜਾ ਪਾਣੀ ਕਰਕੇ ਜੁਲਾਈ ਦੇ ਵਿੱਚ ਛੱਡਣਾ ਸ਼ੁਰੂ ਕੀਤਾ ਵੀ 60000 ਕਿਊਸਕ 70000 ਕਿਊਸਕ ਕਿਉਂ ਛੱਡਣਾ ਸ਼ੁਰੂ ਕੀਤਾ ਕਿਉਂ ਇਹਨਾਂ ਨੇ ਡੈਮ ਫੁੱਲ ਭਰੇ ਇਹ ਸੋਚੋ ਨਾ ਜੇ ਜੁਲਾਈ ਮਹੀਨੇ ਦੇ ਵਿੱਚ 1 ਜੁਲਾਈ ਤੋਂ ਜਾਂ ਉਦੋਂ ਪਹਿਲਾਂ ਜੂਨ ਤੋਂ ਲੈ ਕੇ ਜਾਂ ਅੱਧੀ ਜੁਲਾਈ ਤੋਂ ਵੀ ਲੈ ਕੇ ਜੇ ਪਾਣੀ ਛੱਡਦੇ ਜਾਂਦੇ ਛੱਡਦੇ ਜਾਂਦੇ 50000 60000 70000 ਤਾਂ ਉਹ ਹੜ੍ਹ ਨਹੀਂ ਸੀ ਆਉਣੇ ਇਹ ਲਗਾਤਾਰ ਭਰੀ ਜਾਂਦੇ ਆ ਅੱਛਾ ਇਹ ਭਰਦੇ ਕਿਉਂ ਆ ਭਰਦੇ ਆ ਵੀ ਰਾਜਸਥਾਨ ਨੂੰ ਪਾਣੀ ਦੇਣਾ ਹੈ ਹਰਿਆਣੇ ਨੂੰ ਪਾਣੀ ਦੇਣਾ ਹੈ ਦਿੱਲੀ ਨੂੰ ਪਾਣੀ ਦੇਣਾ ਹੈ ਤੇ ਮਾਰਨੋਂ ਪੰਜਾਬ ਨੂੰ ਡੈਮ ਭਰੇ ਫਿਰ ਤਾਂ ਜਾਂਦੇ ਆ 1700 ਫੁੱਟ ਦੇ ਕਰੀਬ ਜਿਹੜਾ ਆਪਣਾ ਹੈਗਾ ਪਾਖੜਾ ਜਿਹੜਾ ਆਪਣਾ ਡੈਮ ਆ ਬੰਨਾ ਉਹਦੇ ਜਿਹੜੇ ਪਾਣੀ ਦਾ ਲੈਵਲ ਪੱਧਰ ਹੈ ਤੇ 1400 ਫੁੱਟ ਦੇ ਕਰੀਬ ਜਿਹੜਾ ਆਪਣਾ ਪੌਂਡ ਡੈਮ ਹੈ ਇਹ ਉੱਥੋਂ ਦੇ ਇੰਜੀਨੀਅਰ ਜਿਹੜੇ ਚੀਫ ਇੰਜੀਨੀਅਰ ਨੇ ਜਾਂ ਇੰਜੀਨੀਅਰ ਨੇ ਜਾਂ ਜਿਹੜੇ ਹੋਰ ਉੱਥੋਂ ਦੇ ਅਧਿਕਾਰੀ ਨੇ ਉਹ ਵੀ ਦੱਸ ਰਹੇ ਨੇ ਵੀ ਇਹਨੂੰ ਘੱਟੋ ਘੱਟ 25 ਤੋਂ 30 ਤੋਂ 40 ਫੁੱਟ ਨੀਮਾ ਰੱਖਿਆ ਜਾਂਦਾ ਇਹਨਾਂ ਨੇ ਫੋਲ ਕਰਤੇ ਸਮਝੋ ਨਾ ਗੱਲ ਨੂੰ ਫਿਰ ਐਤਕੀ ਲੋਕਾਂ ਨੂੰ ਵੀ ਪਤਾ ਸੀਗਾ ਵੀ ਐਤਕੀ ਨਾ ਜਿਹੜੇ ਵਾਰਸਾ ਜ਼ਿਆਦੇ ਹੋਣੀਆਂ ਮੀਂਹ ਜ਼ਿਆਦੇ ਪੈਣੇ ਆ ਲੋਕ ਵੀ ਆਮ ਗੱਲ ਚਰਚਾ ਚੱਲਦੀ ਸੀ ਵੀ ਐਤਕੀ ਮੀਂਹ ਜ਼ਿਆਦੇ ਆਉਣਗੇ ਇਨਾਂ ਕੋਲ ਤਾਂ ਪਹਿਲਾਂ ਹੀ ਇਹ ਰਿਪੋਰਟਾਂ ਸੀਗੀਆਂ ਕਿ ਮੀਂਹ ਜ਼ਿਆਦੇ ਆਉਣੇ ਆ ਉਦੋਂ ਵੀ ਨਹੀਂ ਪਾਣੀ ਛੱਡਿਆ ਸੋ ਇਸ ਕਰਕੇ ਇਹ ਮਸਲੇ ਨੂੰ ਜੇ ਅਸੀਂ ਹੱਲ ਚਾਹੁੰਦੇ ਆ ਪੱਕੇ ਤੌਰ ਤੇ ਨਿਭਰ ਚੱਕੀ ਫਿਰ ਬੋਰੀਆਂ ਲਾਈ ਜਾਓ ਲੰਗਰ ਕਿੰਨਾ ਕਰ ਲੰਗਰ ਲਾਉਂਗੇ ਕਿੰਨੇ ਦੀ ਬੋਰੀਆਂ ਚੱਕ ਲਓਗੇ ਅਖੀਰ ਨੂੰ ਫਿਰ ਬਾਹਾਂ ਖੜੀਆਂ ਕਰੋਗੇ ਜੋ ਇਹ ਚਾਹੁੰਦੇ ਆ ਵੀ ਲਾਓ ਭਾਈ ਸੰਭਾਓ ਜਬੀਨਾਂ ਮਾਨੀਆਂ ਡਾਨੀਆਂ ਨੂੰ ਸੰਭਾਲੋ ਸਾਡੀਆਂ ਜ਼ਮੀਨਾਂ ਸੰਭਾਲੋ ਪੰਜਾਬ ਅਜੇ ਤਾਂ ਚੱਲੇ ਆ ਅਜੇ ਤਾਂ ਮਰ ਚੱਲੇ ਫਿਰ ਆਹੀ ਕੁਝ ਕਰਨਾ ਪਊ ਐ ਨਹੀਂ ਗੱਲ ਚੱਲਣੀ ਇੱਕ ਸੱਜਣ ਕਹਿੰਦਾ ਲੱਖੇ ਭਾਈ 10% ਲੋਕ ਨੇ ਪੰਜਾਬ ਨਾਲ ਖੜਨ ਵਾਲੇ ਹਾਂ ਦੁਕਾਨ ਦਾ ਭਾਈ ਇਹੀ ਦੁਕਾਨ ਦਾ ਮੈਂ ਵੀ ਸੋਚਦਾ ਹੁੰਦਾ ਜਾਂ ਮੈਂ ਹੁਣ ਦੇਖਦਾ ਹੁੰਨਾ ਹਾਲਾਤ ਆਹ ਤਰ੍ਹਾਂ ਦੇ ਪੰਜਾਬ ਨਾਲ ਨਹੀਂ ਇਹ ਕੋਈ ਬਾਦਲਾਂ ਨਾਲ ਹੈ ਕੋਈ ਕਾਂਗਰਸਾਂ ਨਾਲ ਹੈ ਕੋਈ ਬੋਕਰ ਨਾਲ ਹੈ ਕੋਈ ਭਾਜਪੀ ਨਾਲ ਹੈ ਕੋਈ ਆਪਣੇ ਹਿੱਤ ਨਾਲ ਹੈ ਕੋਈ ਨਿੱਜ ਨਾਲ ਹੈ ਕੋਈ ਲਾਚ ਨਾਲ ਹੈ ਪੰਜਾਬ ਨਾਲ ਨਹੀਂ ਹੈ ਯਾਰ ਇਹ ਬਹੁਤ ਘੱਟ ਨੇ ਬਾਈ ਬਹੁਤ ਥੋੜੇ ਨੇ ਮੈਨੂੰ ਵੀ ਪਤਾ ਜਿਉਂ ਮੇਰੇ ਦਿਲੋਂ ਦਰਦ ਹੋਵੇ ਨਾ ਪੰਜਾਬ ਲਈ ਫਿਰ ਕਿੱਥੇ ਗੱਲਾਂ ਯਾਰ ਫਿਰ ਗੱਲਾਂ ਹੀ ਹੋਰ ਹੋਣਗੀਆਂ ਕਿੰਗਾ ਵੀ ਸੱਜਣਾ ਦੱਲਾਂ ਦੇ ਘਾਰ ਕਰ ਲਿਓ ਆਉਣ ਵਾਲੇ ਸਮੇਂ ਚ ਯਾਦ ਰੱਖਿਓ ਜਿਹੜੀ ਗੱਲ ਮੈਂ ਕਹੀ ਐ ਕਿ ਹੋ ਸਕਦਾ ਇਹ ਤੁਹਾਡਾ ਸਤਾਉਜ ਵਾਲਾ ਮਹਾਰਾਜ ਛਾਲ ਮਾਰ ਕੇ ਕਹਦੇ ਕਿ ਮੈਂ ਦਿੱਲੀ ਦੇ ਤੋਂ ਕਿਨਾਰਾ ਕਰ ਲਿਆ ਲੋਕਾਂ ਦੀ ਸympathy ਲੋਕਾਂ ਦੀ ਹਮਦਰਦੀ ਲੈਣ ਲਈ ਹੋਰ ਐਮਐਲਏ ਇਹਨਾਂ ਦੇ ਹੋਰ ਐਮਐਲਏ ਵੀ ਐਂ ਭੱਜਣਾ ਸਮਾਂ ਥੋੜਾ ਰਹਿ ਗਿਆ ਛੱਤਰ ਪੈਣ ਲੱਗ ਗਏ ਤੇ ਉਹਨੂੰ ਦੂਜੇ ਪਾਸੇ ਕੋਈ ਨਜ਼ਾਰਾ ਫੇਰ ਹੋਰ ਕਿਸੇ ਪਾਰਟੀ ਵੱਲੋਂ ਜਾ ਕੇ ਤੇ ਨਵੇਂ ਸਰੋਕੀਆ ਲੋਕ ਹਮਦਰਦੀ ਦੇ ਵੋਟਾਂ ਪਾ ਦਿੰਦੇ ਦਵਾਰ ਜਖਰਤ ਸਾਹਿਬ ਵਹਿਗੁਰ ਜੀ ਕੀ ਫਤਿਹ ਇੱਕ ਸੱਚ ਫਤਿਹ ਬੁਲਾਉਣ ਤੋਂ ਪਹਿਲਾਂ ਯਾਰ ਮੈਂ ਗੱਲ ਥੋੜੀ ਜੀ ਮੇਰੇ ਦਵਾਰਾ ਚਿੱਤੇ ਚ ਆ ਗਈ ਮੈਂ ਕਰ ਲਾਂ ਤੁਸੀਂ ਦੇਖੋ ਮੇਰੇ ਨਾਲ ਇੱਕ ਗੱਲ ਜਿਹੜਾ NHAI ਹੈ ਨੈਸ਼ਨਲ ਹਾਈਵੇ ਥੋਰਟੀ ਦਾ ਬਹੁਤ ਵੱਡਾ ਅਧਿਕਾਰੀ ਉਹਨਾਂ ਗੱਲ ਕਰ ਰਿਹਾ ਸੀਗਾ ਮੈਂ ਕਿਹਾ ਜੀ ਇਹਨਾਂ ਸੜਕਾਂ ਤੁਸੀਂ 15 15 18 18 20 ਫੁੱਟ ਚਿੰਗਾ ਕਿਉਂ ਬਣਾਤੀਆਂ ਤਾਂ ਉਨੇ ਮੈਨੂੰ ਦੱਸਿਆ ਕਿ ਨਾ ਇਹ ਨਾ ਪੰਜਾਬ ਦੇ ਵਿੱਚ ਜਿੱਥੇ ਹੜ ਦਾ ਲੈਵਲ ਹੁੰਦਾ ਹਾਲਾਂ ਦੇ ਪਾਣੀ ਦਾ ਲੈਵਲ ਹੁੰਦਾ ਉਹਦਾ ਸਾਰਾ ਦੇਖ ਕੇ ਇਹ ਸਰਚ ਕਰਕੇ ਉਹਦਾ ਸੜਕਾਂ ਦਾ ਪੱਧਰ ਉਦੋਂ ਉੱਚਾ ਰੱਖਿਆ ਗਿਆ ਦੇਖੋ ਹੈਰਾਨੀ ਜਨਨ ਗੱਲ ਪਾਣੀ ਦੇ ਵਹਾਅ ਦੇ ਉਲਟ ਜਿਹੜੀਆਂ ਭਾਰਤ ਮਾਲ ਦੀਆਂ ਸੜਕਾਂ ਬਣਾਤੀਆਂ ਐਡੀਆਂ-ਐਡੀਆਂ ਪੁਲੀਆਂ ਥੱਲੇ ਰੱਖਣ ਨੂੰ ਪਾਣੀ ਨੰਗਣ ਨੂੰ ਰੱਖੀਆਂ ਗਈਆਂ ਨੇ ਤੂੰ ਸਾਰੇ ਪੰਜਾਬ ਨੂੰ ਡੋਬ ਦੇਣੀਆਂ ਤਾਂ ਇਸ ਤਰ੍ਹਾਂ ਜੇ ਕਿਤੇ ਇਧਰੋਂ ਜਿਵੇਂ ਆਹ ਘੱਗੜ ਟੁੱਟਣ ਦੀ ਕੰਗਾਰ ਤੇ ਖੜਾ ਆ ਜੇ ਸੁਖਨਾ ਝੀਲ ਦੇ ਗੇਟ ਗੁੱਡ ਖੋਲਤੇ ਆ ਜੇ ਕਿਤੇ ਪਾਣੀ ਇਸ ਤਰ੍ਹਾਂ ਚਾਰਸ਼ਪੇਰੇ ਪੰਜਾਬ ਚ ਵੜ ਗਿਆ ਚਾਰਸ਼ਪੇਰੇ ਐ ਬੰਬ ਦੇ ਉੱਤੇ ਪੰਜਾਬ ਨੂੰ ਬਿਠਾਤਾ ਇਹ ਪਾਣੀ ਵੀ ਵਾਟਰ ਬੰਬ ਹੈ ਸਾਨੂੰ ਮਾਰ ਰਿਹਾ ਜਿੰਨੀਆਂ ਸੜਕਾਂ ਭਾਰਤ ਮਾਰ ਬੰਦੀਆਂ ਬਣਾਤੀਆਂ ਲਿਆ ਕੇ ਇਹਨਾਂ ਨੇ ਇਹ ਬੜੀਆਂ ਖਤਰਨਾਕ 20 ਫੁੱਟ ਦੀਆਂ ਸੜਕਾਂ ਇੰਨੀਆਂ-ਇੰਨੀਆਂ ਮਚਮੋਰੀਆਂ ਨੇ ਉਹ ਮੈਂ ਦੇਖਿਆ ਜਦੋਂ ਆ ਮੇਰੇ ਪਿੰਡ ਕੋਲ ਦੀ ਲੰਗਦੀ ਹੈ ਉਹ ਮਾੜਾ ਪਾਣੀ ਆ ਰੇਗ ਪਈ ਉਹ ਪਾਣੀਆਂ ਏਡੀਆਂ ਏਡੀਆਂ ਹੀ ਬੰਦ ਹੋ ਗਈਆਂ 20 ਫੁੱਟ ਜਦੋਂ ਨੂੰ ਤੋੜ ਕੇ ਪਾਣੀ ਇਹ ਨਿਕਲਣਾ ਹੈ ਉਹਨਾਂ ਪਿੰਡਾਂ ਦੇ ਪਿੰਡ ਉੱਭਜਣਗੇ ਤਬਾਹ ਹੋ ਜਾਣਗੇ ਕੀ ਅਸੀਂ ਕੀ ਅਸੀਂ ਇਸ ਗੱਲ ਨੂੰ ਲੈ ਕੇ ਚਿੰਤਤ ਹੋਏ ਮੈਂ ਉਹ ਰੋਲਾ ਪਾਇਆ ਮੇਰੇ ਪਿੰਡ ਦੇ ਲੋਕਾਂ ਨੂੰ ਅਸੀਂ ਪਰੇ ਪਿੰਡਾਂ ਦੇ ਲੋਕਾਂ ਨੂੰ ਇਕੱਠੇ ਕੀਤਾ ਮੈਂ ਕਿਹਾ ਇਹਨਾਂ ਦਾ ਵਿਰੋਧ ਕਰੋ ਨਾ ਜ਼ਮੀਨਾਂ ਦੇ ਹੁਣ ਜਿਹਨੇ 50-50 ਲੱਖ ਲਏ ਆ ਕਿੱਲੇ ਦੇ ਹੁਣ ਤਾਂ ਬੈਹ 70-80 ਲੱਖ ਨੂੰ ਕਿੱਲਾ ਹੋ ਗਿਆ ਤੇ ਉਹ ਅੱਜ ਲੋਕ ਤੁਸੀਂ ਦੇਖੋ ਉਹਦੇ ਹਾਲਾਤ ਕੀ ਆ ਸੇ ਪਾਸੇ ਬਣਾ ਦੇ ਇਹ ਵੀ ਇਹ ਵੀ ਸਾਨੂੰ ਸਮਝ ਨਹੀਂ ਲੱਗ ਰਹੀ ਗੱਲਾਂ ਦੀ ਅਸੀਂ ਉਦੋਂ ਰੌਲਾ ਪਾਉਂਦੇ ਸੀਗੇ ਕਿ ਭਰਾਵੋ ਟਿੱਬੇ ਨਾ ਚਕਾਓ ਮਿੱਟੀ ਨਾ ਚਕਾਓ ਮਿੱਟੀ ਲੋਡ ਪੈਣੀ ਹੈ ਅੱਜ ਜੇ ਮੰਨ ਲਓ ਜੇ ਸਾਰੇ ਪੰਜਾਬ ਚ ਹੜ ਆ ਗਏ ਘਰਾਂ ਦੇ ਘਰ ਥੱਲੇ ਬਹਿ ਕੇ ਡਿੱਗਣ ਲੱਗ ਗਏ ਨਵਾਂ ਬੈਠਣ ਲੱਗ ਗਿਆ ਸਾਡੇ ਪੰਜਾਬੀਆਂ ਕੋਲੇ ਕਿੱਥੇ ਬੈਠਣ ਨੂੰ ਤਾਂ ਹੈਗਾ ਕਿੱਥੇ ਬੈਠੋਗੇ ਦੱਸ ਦਿਓ ਬਜ਼ੁਰਗ ਵੀ ਬਾਹਰੇ ਦੀ ਸੱਟ ਆਈ ਸੀ ਕਿਰਾਂ ਬਾਹਰੇ ਦੀ ਸੱਟ ਬੈਈ ਦੇ ਬਾਹਰੇ ਦੀ ਉਹ ਤੇ ਲੋਕ ਸਾਰੇ ਘਰ ਛੱਡ ਕੇ ਆਪਣੇ ਟਿੱਬਿਆਂ ਦੇ ਜਾ ਕੇ ਬਹਿ ਗਏ ਸੀ ਹੁਣ ਤਾਂ ਟਿੱਬੇ ਹੀ ਖਤਮ ਕਰਤੇ ਸੀ ਮਿੱਟੀ ਖਤਮ ਕਰਤੀ ਇਹ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਨਾ ਇਹ ਐਵੇਂ ਨਹੀਂ ਅਸੀਂ ਕਰਦੇ ਸੋਡੇ ਆਉਣ ਵਾਲੇ ਭਵਿੱਖ ਨੂੰ ਦੇਖ ਕੇ ਅਸੀਂ ਗੱਲਾਂ ਕਰਦੇ ਹੁੰਦੇ ਆ ਵੀ ਸਮਝ ਹੋਏ ਗੱਲਾਂ ਨੂੰ ਪਰ ਨਹੀਂ ਕੋਈ ਸਮਝਦਾ